Public News 'ਚ ਤੁਹਾ- ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਏ ਹਾਂ। ਗੱਲ ਕਰਾਂਗੇ Ludhiana ਦੇ ਸਿਵਲ ਹਸਪੀਟਲ ਦੀ। Ludhiana ਦਾ ਸਿਵਲ ਹਸਪੀਟਲ ਲਗਾਤਾਰ ਚਰਚਾ 'ਚ ਰਹਿ ਰਿਹਾ। Ludhiana ਦੇ ਸਿਵਲ ਹਸਪੀਟਲ ਦੇ ਵਿੱਚ ਅ, ਜਿੱਥੇ ਡੋਪ ਟੈਸਟ ਕੀਤੇ ਜਾਂਦੇ ਨੇ, ਇਹ ਜਿੱਥੇ ਕਿਸੇ ਨੇ ਆਰਮ ਲਾਇਸੈਂਸ ਬਣਾਉਣਾ ਜਾਂ ਕਿਸੇ ਦੀ ਨਵੀਂ ਨੌਕਰੀ ਲੱਗੀ, ਉਹਨਾਂ ਉੱਥੇ ਡੋਪ ਟੈਸਟ ਹੁੰਦਾ। ਲੇਕਿਨ ਪਰ ਉੱਥੇ ਇੱਕ ਜਿਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ, ਸਿਵਲ ਸਰਜਨ ਨੂੰ ਇੱਕ ਸ਼ਿਕਾਇਤ ਮਿਲੀ ਸੀ ਜਿਸ ਦੇ ਵਿੱਚ ਡੋਪ ਟੈਸਟ ਅ, ਜਿਹੜਾ ਕਰ ਦੀ ਰਿਪੋਰਟ ਨੈਗੇਟਿਵ ਲੈਣ ਲਈ ਲੈਬ ਟੈਕਨੀਸ਼ੀਅਨ ਨੇ ਤਿੰਨ ਹਜ਼ਾਰ ਦੀ ਰਿਸ਼ਵਤ ਦੀ ਮੰਗ ਕੀਤੀ, ਜਿਸ ਤੋਂ ਬਾਅਦ ਇੱਕ ਜਾਂਚ ਕਮੇਟੀ ਬਣਾਈ ਗਈ। ਜਾਂਚ ਕਮੇਟੀ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ। ਜਿਹੜਾ ਅ, ਪੀੜਤ ਸੀ, ਉਸਨੇ ਲੈਬ ਟੈਕਨੀਸ਼ੀਅਨ ਨੂੰ ਜਦ ਅ, ਉਸਦੇ ਕੋਲ ਗਿਆ, ਉਸ ਨੂੰ ਤਿੰਨ ਹਜ਼ਾਰ ਰੁਪਇਆ ਜਿਹੜਾ ਰਿਸ਼ਵਤ ਦਿੱਤੀ ਅਤੇ ਆਪਣਾ ਟੈਸਟ ਕਰਵਾਇਆ। ਲੇਕਿਨ ਤੁਰੰਤ ਮੌਕੇ ਤੇ ਟੀਮ ਨੇ ਉਸ ਨੂੰ ਉਹ ਜਿਹੜਾ ਰੰਗੇ ਹੱਥੀਂ ਦਬੋਚਿਆ ਤੇ ਦੱਸਿਆ ਗਿਆ ਹੈਗਾ ਵੀ ਜਿਹੜੀ ਪੋਜ਼ਿਟਿਵ ਰਿਪੋਰਟ ਸੀ, ਉਸ ਨੂੰ ਨੈਗੇਟਿਵ ਦਿੱਤਾ ਗਿਆ ਪੈਸੇ ਲੈ ਕੇ। ਇਸੇ ਤਰ੍ਹਾਂ ਨਾਲ ਹੋਰ ਵੀ ਜਿਹੜੀਆਂ ਹੁਣ ਤੱਕ ਜਿੰਨੀਆਂ ਵੀ ਡੋਪ ਟੈਸਟ ਦੀਆਂ ਰਿਪੋਰਟਾਂ ਹੋਈਆਂ ਨੇ, ਉਹਨਾਂ ਦੀ ਵੀ ਜਿਹੜੀ ਜਾਂਚ ਦੀ ਮੰਗ ਕੀਤੀ ਹੈ। ਇਸ ਮਾਮਲੇ ਦੇ ਵਿੱਚ ਅ, ਜਿਹੜਾ ਸਟਿੰਗ ਆਪਰੇਸ਼ਨ ਸਿਵਲ ਸਰਜਨ ਵੱਲੋਂ ਕਰਵਾਇਆ ਗਿਆ ਸੀਗਾ ਤੇ ਸਟਿੰਗ ਦੀਆਂ ਤਸਵੀਰਾਂ ਵੀ ਤੁਸੀਂ ਦੇਖੋ ਤੇ ਸਿਵਲ ਸਰਜਨ ਵੱਲੋਂ ਕੀ ਕਿਹਾ ਜਾ ਰਿਹਾ ਤੇ ਕੀ ਕਾਰਵਾਈ ਅਗਲੇਰੀ ਕੀਤੀ ਜਾ ਰਹੀ, ਉਸ ਸੰਬੰਧੀ ਵੀ ਜਿਹੜੀ ਜਾਣਕਾਰੀ ਦਿੱਤੀ।
ਇਸ ਤਰ੍ਹਾਂ ਹੈ ਕਿ ਪਿਛਲੇ ਹਫਤੇ ਮੇਰੇ ਇੱਕ ਨੋਟ 'ਚ ਆਇਆ ਸੀ ਕਿ ਇੱਕ ਜਿਹੜਾ ਪੋਜ਼ੀਟਿਵ ਮਰੀਜ਼ ਸੀ ਡੋਪ ਦਾ, ਉਹਦਾ ਨੈਗੇਟਿਵ ਰਿਪੋਰਟ ਦਿੱਤੀ ਗਈ ਹੈ। ਤਾਂ ਫਿਰ ਮੈਂ ਇਮੀਡੀਏਟਲੀ ਸੀਨੀਅਰ ਮੈਡੀਕਲ ਅਫਸਰ ਨੂੰ ਹਦਾਇਤ ਕੀਤੀ ਕਿ ਉਹ ਸੰਬੰਧਿਤ ਵਿਅਕਤੀ ਨੂੰ ਬੁਲਾ ਕੇ ਉਹਦਾ ਰਿਪੀਟ ਕੀਤਾ ਜਾਵੇ। ਅਤੇ ਜਦੋਂ ਰਿਪੀਟ ਕੀਤਾ ਗਿਆ ਤਾਂ ਉਹਦੇ 'ਚ ਜਿਹੜੇ ਚਾਰ ਤਰ੍ਹਾਂ ਦੀ ਜਿਹੜੀ ਉਦੋਂ ਨਸ਼ੇ ਦਾ ਦਵਾਈਆਂ ਸੀਗੀਆਂ, ਉਹਦੇ 'ਚ ਪਾਈਆਂ ਗਈਆਂ। ਉਹਦੇ ਸੰਬੰਧੀ ਮੈਂ ਸੀਨੀਅਰ ਮੈਡੀਕਲ ਅਫਸਰ ਨੂੰ ਇੱਕ ਵਾਪਸ ਚਿੱਠੀ ਲਿਖੀ ਹੈ ਵੀ ਉਹਦੀ ਜ਼ਿੰਮੇਵਾਰੀ ਤੈਅ ਕਰਕੇ ਸਾਨੂੰ ਭੇਜਿਆ ਜਾਵੇ। ਪਰ ਇਸ ਦੇ ਨਾਲ ਹੀ ਮੈਂ ਮਤਲਬ ਕਿ ਇਹਨੂੰ ਥੋੜ੍ਹਾ ਜਿਹਾ ਡੀਪਲੀ ਸਟੱਡੀ ਕਰਦੇ ਹੋਏ ਆਪਣਾ ਇੱਕ ਕਿਸਮ ਦਾ ਕੌਨਫੀਡੈਂਸ਼ੀਅਲ ਸਰਵੇਲੈਂਸ ਕੀਤੀ, ਤਾਂ ਸਰਵੇਲੈਂਸ ਦੇ ਵਿੱਚ ਪਤਾ ਲੱਗਿਆ ਕਿ ਉੱਥੇ ਇੱਕ ਲੈਬੋਰਟਰੀ ਟੈਕਨੀਸ਼ੀਅਨ ਹੈ ਜਿਹੜਾ ਕਿ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਇਨਵੋਲਵ ਹੈ। ਕੁਦਰਤੀ ਇੱਕ ਇਸ ਤਰ੍ਹਾਂ ਦਾ ਬੰਦਾ ਵੀ ਸੰਪਰਕ 'ਚ ਆ ਗਿਆ ਜਿਹੜਾ ਕਿ ਕਦੇ-ਕਦੇ ਸ਼ਰਾਬ ਪੀ ਲੈਂਦਾ ਸੀ, ਜਿਹਨੇ ਆਪਣਾ ਅਸਲਾ ਲਾਇਸੈਂਸ ਲਈ ਡੋਪ ਟੈਸਟ ਕਰਾਉਣਾ ਸੀ। ਤਾਂ ਇਹ ਇੱਕ ਲੈਬੋਰਟਰੀ ਟੈਕਨੀਸ਼ੀਅਨ ਉਹਨੂੰ ਕਹਿੰਦਾ ਕਿ ਜਿਹੜਾ ਸ਼ਰਾਬ ਹੈ ਇਹ ਤੇਰੇ ਡੋਪ ਟੈਸਟ 'ਚ ਪੋਜ਼ੀਟਿਵ ਆਊਗੀ, ਜਦ ਕਿ ਅਸਲੀਅਤ ਇਹ ਹੈ ਕਿ ਸ਼ਰਾਬ ਦਾ ਨਸ਼ਾ ਡੋਪ ਟੈਸਟ ਦੇ ਵਿੱਚ ਪੋਜ਼ੀਟਿਵ ਨਹੀਂ ਆਉਂਦਾ। ਤਾਂ ਉਸ ਨੂੰ ਬਲੈਕਮੇਲ ਕਰਨ ਦੇ ਲਹਿਜੇ ਨਾਲ ਉਸ ਤੋਂ ਡਿਮਾਂਡ ਕੀਤੀ। ਬਕਾਇਦਾ ਉਹਨੇ ਇੱਕ ਆਪਣੀ ਰਿਕਾਰਡਿੰਗ ਵੀ ਕੀਤੀ ਜਿਹੜੀ ਸਾਨੂੰ ਦਿੱਤੀ ਹੈ। ਅਤੇ ਉਹ ਕੀ ਸੀਗਾ, ਫਿਰ ਅਸੀਂ ਸੋਚਿਆ ਕਿ ਕਿਉਂ ਨਾ ਇਸ ਬੰਦੇ ਨੂੰ ਨੱਪਿਆ ਜਾਵੇ। ਅਤੇ ਉਸ ਬੰਦੇ ਨੇ ਜਿਹੜਾ ਤਿੰਨ ਹਜ਼ਾਰ ਰੁਪਏ 'ਚ ਇਹਦੇ ਨਾਲ ਸੌਦਾ ਹੋਇਆ ਸੀ, ਉਹ ਨੋਟ ਸਾਨੂੰ ਦਿਖਾਏ, ਅਸੀਂ ਉਹ ਫੋਟੋ ਸਟੇਟ ਕੀਤੀ, ਉਹਦੇ ਨੰਬਰ ਨੋਟ ਕੀਤੇ। ਅਤੇ ਜਿਉਂ ਹੀ ਉਹਨੇ ਉਹਦੀ ਰਿਪੋਰਟ ਨੈਗੇਟਿਵ ਕਰਕੇ ਸਿਵਲ ਹਸਪਤਾਲ Ludhiana ਤੋਂ ਬਾਹਰ ਜਾ ਕੇ ਆਪਣੀ ਜੇਬ 'ਚ ਪੈਸੇ ਪਾਏ, ਤਾਂ ਉਸ ਜਿਹੜਾ ਸਾਡਾ ਡਿਕੋਏ ਪੇਸ਼ੈਂਟ ਸੀ ਜਾਂ ਵਿਅਕਤੀ ਸੀਗਾ, ਉਹਨੇ ਸਾਡੀ ਟੀਮ ਨੂੰ ਜਿਹੜੀ ਅਸੀਂ ਬਣਾਈ ਸੀ ਉਹਨੂੰ ਇਸ਼ਾਰਾ ਕੀਤਾ ਅਤੇ ਉਸ ਬੰਦੇ ਨੂੰ ਦਬੋਚਿਆ, ਤਾਂ ਉਹਦੇ ਵਿੱਚੋਂ ਸੇਮ ਜਿਹੜੇ ਨੋਟ ਸੀ, ਉਹ ਨੰਬਰੀ ਜਿਹੜੇ ਸੇਮ ਨੰਬਰੀ ਨੋਟ ਸੀ, ਉਹ ਰਿਕਵਰ ਹੋਏ ਨੇ।
ਡਾਕਟਰ ਸਾਹਿਬ, ਕਿਸ ਚੀਜ਼ ਲਈ ਡੋਪ ਟੈਸਟ ਕਰਾਇਆ ਜਾਂਦਾ ਉੱਥੇ ਤੇ ਇਹ ਕਿੰਨੇ ਪੈਸੇ ਲਏ ਜਾਂਦੇ ਸੀਗੇ ਤੁਹਾਨੂੰ ਜਿਹੜਾ ਆਇਆ ਸੀ? ਜਿਵੇਂ ਤੁਸੀਂ ਇਹ ਤਿੰਨ ਹਜ਼ਾਰ ਦਾ ਸੀ, ਹੋਰ ਵੀ ਲੋਕ ਨੇ ਜਿਹੜੀ ਪ੍ਰੋਬਲਮ ਆਉਂਦੀ ਉੱਥੇ, ਕਹਿੰਦੇ ਦਸ ਤੋਂ ਪੰਦਰਾਂ ਹਜ਼ਾਰ ਰੁਪਏ, ਇਹ ਗੈਂਗ ਬਣੇ ਹੋਏ ਨੇ, ਇੰਨੇ ਇੰਨੇ ਪੈਸੇ ਲੈਂਦੇ ਨੇ ਜੀ ਉੱਥੇ।
ਬਿਲਕੁਲ ਹੈ, ਮਤਲਬ ਕਿ ਇਸ ਤਰ੍ਹਾਂ ਦਾ ਇਹ maybe the tip of the iceberg ਆਪਾਂ ਜਿਹਨੂੰ ਕਹਿ ਸਕਦੇ ਹਾਂ, ਇੱਕ ਸਿਰਫ ਇੱਕ ਹੋਵੇ, ਜਦ ਕਿ ਹੋਰ ਵੀ ਹੋਣਗੇ, ਉਹਦੇ ਬਾਰੇ ਵੀ ਅਸੀਂ ਘੋਖ ਰਹੇ ਹਾਂ। ਪਰ ਦੂਸਰੇ ਪਾਸੇ ਇਹ ਹੈ ਕਿ ਇਹਦੇ ਬਾਰੇ ਅਸੀਂ ਡਿਪਾਰਟਮੈਂਟ ਨੂੰ ਜਿਹੜਾ ਸੰਬੰਧਿਤ ਵਿਅਕਤੀ ਹੈ ਵਿਭਾਗੀ ਅਤੇ ਕਾਨੂੰਨੀ ਕਾਰਵਾਈ ਲਈ ਲਿਖ ਰਹੇ ਹਾਂ, ਅਤੇ ਜੇ ਸਾਨੂੰ ਕੋਈ ਹੋਰ ਵੀ ਸ਼ਿਕਾਇਤ ਮਿਲਦੀ ਹੈ, ਜੇ ਇਸ ਤਰ੍ਹਾਂ ਦਾ ਆਉਂਦਾ, ਅਸੀਂ ਉਹਤੇ ਵੀ ਸਖਤ ਐਕਸ਼ਨ ਲਵਾਂਗੇ।
ਕਿਸ ਕਿਸ ਤੇ ਸਰ, ਕਿਸ ਚੀਜ਼ ਦੇ ਲਈ ਡੋਪ ਟੈਸਟ ਕਰਾਇਆ ਜਾਂਦਾ ਸੀਗਾ ਉੱਥੇ?
ਇਹ ਅਸਲਾ ਲਾਇਸੈਂਸ ਵੀ ਹੈ, ਜਿਵੇਂ ਫਸਟ ਐਂਟਰੀ ਇਨਟੂ ਸਰਵਿਸ ਵੀ ਹੈ, ਜਾਂ ਪੁਲਿਸ ਮੁਲਾਜ਼ਮ ਨੇ ਜਿਹੜੇ ਪਚਵੰਜਾ ਸਾਲ ਤੋਂ ਵੱਧ, ਉਹਨਾਂ ਦੇ ਵੀ ਇਸ ਤਰ੍ਹਾਂ ਦੇ ਕਈ ਮਤਲਬ ਕਿ ਫੀਲਡ ਨੇ ਜਿਨ੍ਹਾਂ ਦੇ ਵਿੱਚ ਇਹ ਡੋਪ ਟੈਸਟ ਕਰਵਾਇਆ ਜਾਂਦਾ।
ਸਰ, ਜਿਹੜਾ ਬੰਦਾ ਫੜਿਆ ਗਿਆ ਉੱਥੋਂ ਉਹਨੂੰ ਬਦਲਿਆ ਜਾਊਗਾ? ਹੋਰ ਸਟਾਫ ਤਾਂ ਨਹੀਂ ਇਹਦੇ ਨਾਲ ਇਨਵੋਲਵ ਸੀ ਕੋਈ?
ਉਹਦਾ ਡੈਪੂਟੇਸ਼ਨ ਕਰਤਾ ਮੈਂ, ਮਾਨੂਪੁਰ ਲਾ ਦਿੱਤਾ ਗਿਆ ਅਤੇ ਉਹਦੀ ਜਗ੍ਹਾ ਇੱਕ ਬੰਦਾ ਅਸੀਂ ਮੁਲਾਜ਼ਮ ਉੱਥੇ ਬੱਸ ਲੈਬੋਰਟਰੀ।
ਸਰ, ਹੋਰ ਤਾਂ ਨਹੀਂ ਮਿਲੇ ਹੋਏ ਸੀ ਉਹਨਾਂ ਦੇ ਨਾਲ ਕੋਈ ਜਿਹੜੇ ਹੋਰ ਜਾਂ ਗਾਰਡ ਨੇ ਜਾਂ ਉੱਥੇ ਜਿਹੜੇ ਗਾਰਡ ਖੜਦੇ ਨੇ ਉਹਨਾਂ?
ਇੱਕ ਕਲਾਸ ਫੋਰ ਦਾ ਨਾਮ ਆਇਆ, ਉਹਦੀ ਸਟੇਟਮੈਂਟ ਵੀ ਰਿਕਾਰਡ ਕੀਤੀ ਹੈ ਅਤੇ ਉਹਨੂੰ ਵੀ ਅਸੀਂ ਉੱਥੋਂ ਇੱਕ ਡੈਪੂਟੇਸ਼ਨ ਕਰ ਰਹੇ ਹਾਂ।
ਤੇ ਸਰ, ਕਈ ਕਈ ਸਿਵਲ ਦੇ ਵਿੱਚ ਕਈ ਕਈ ਮੁਲਾਜ਼ਮ ਨੇ ਜਾਂ ਉੱਥੇ ਜਿਹੜੇ ਸਫਾਈ ਕਰਮਚਾਰੀ ਨੇ ਜਾਂ ਉਹ ਬਹੁਤ ਬਹੁਤ ਪੁਰਾਣੇ ਇੱਕੋ ਜਗ੍ਹਾ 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 ਤੇ ਲੱਗੇ ਹੋਏ ਨੇ, ਉਹਨਾਂ ਨੇ ਆਪਣਾ ਨੈਕਸਸ ਬਣਾ ਲਿਆ, ਉਹਨਾਂ ਤੇ ਵੀ ਕਾਰਵਾਈ ਹੋਊਗੀ?
ਬਿਲਕੁਲ, ਜਿਹੜਾ ਵੀ ਕੋਈ ਮਾਮਲਾ ਇਸ ਤਰ੍ਹਾਂ ਦਾ ਨੋਟਿਸ 'ਚ ਆਊਗਾ ਸਾਡੇ, ਮਤਲਬ ਕਿ ਫੈਕਟ ਵੈਰੀਫਾਈ ਕਰਨ ਤੋਂ ਬਾਅਦ ਜਿਹੜਾ ਵੀ ਬੰਦਾ ਦੋਸ਼ੀ ਪਾਇਆ ਜਾਊ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।